ਕੀ ਨਾਂ ਕੁੜੀ ਤੁਹਾਡੀ ਦਾ?
ਸਰ ਜੀ, ਉਹਦਾ ਨਾਮ ਲక్ష్ਮੀ ਹੈ ਜੀ।
ਹੂੰ।
ਲక్ష్ਮੀ ਹੈ ਸਰ ਜੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸਰ ਜੀ ਜਤਿੰਦਰ ਸਿੰਘ।
ਕਿੰਨੀਆਂ ਕੁੜੀਆਂ ਇਹ?
ਇਹ ਸਰ ਜੀ ਤਿੰਨ ਗੁੱਡੀਆਂ।
ਅੱਛਾ, ਤੇ ਕੋਈ ਇਹਦੀ ਥਾਣੇ ਇਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਅਸੀਂ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਵਿਸ਼ਵਾਸ ਦਵਾਇਆ ਤੁਹਾਨੂੰ ਕਿ ਐਸਐਚਓ ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਦਿਨ ਦੀ ਗੱਲ ਹੈ?
ਸਰ ਜੀ, ਇਹ 9 ਤਰੀਕ ਦੀ ਗੱਲ ਹੈ
ਤੇ ਪਤਾ ਲੱਗਾ ਕੋਈ ਥੋੜਾ ਲੱਗੇ ਬੰਨੇ?
ਜੀ। ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ ਆ, ਛੋਟੇ ਛੋਟੇ ਬੱਚੇ ਆ, ਕਿਸੇ ਦੀ 12 ਸਾਲ ਉਮਰ ਆ ਸਰ ਜੀ ਤੇ ਕਿਸੇ ਦੀ 10 ਸਾਲ ਆ ਸਰ ਜੀ। ਇਸ ਤਰ੍ਹਾਂ ਕਰਕੇ 12 13 ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਹੂੰ।
ਤੇ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਭਾਵੇਂ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਇਹ ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ। ਹਾਂਜੀ।
ਹਾਂਜੀ ਬਾਪੂ ਜੀ, ਕੀ ਆਪਣਾ ਨਾਂ ਤੇ ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਜਿਹੜੀ ਲੜਕੀ ਹੋਈ?
ਇਹ ਜੀ Bhaini massa singh ਸਾਡਾ ਪਿੰਡ ਆ, ਸਰਕਾਰੀ ਸਕੂਲ ਆ, ਘਰਾਂ ਤੋਂ 2 ਕੁ ਕਿੱਲੇ ਦੂਰ ਆ। ਤੇ ਤਕਰੀਬਨ 12 ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ। ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ, ਇੱਕ ਅਰਜ਼ੀਆਂ ਜਿਹੜੀਆਂ, ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਦੇ ਲੱਗੀਆਂ ਤੇ ਇੱਕ ਇੱਕ ਦੇ ਹੱਥ ਤੇ ਲੱਗੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ ਤੇ 1:15 ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਕਿੰਨੇ ਤਰੀਕ ਦੀ ਗੱਲ ਹੈ?
ਇਹ 9 ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ। ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਨ ਕੀਤੀ ਆਸੇ ਪਾਸੇ ਵੀ ਰਿਸ਼ਤੇਦਾਰ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਣ ਕੀਤੀ, 12 1 ਵਜੇ ਤੱਕ ਅਸੀਂ 9 ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਆ।
ਅੱਛਾ।
ਨਹੀਂ ਸਾਨੂੰ ਲੜਕੀਆਂ ਮਿਲੀਆਂ।
ਤੇ ਕੋਈ ਥਾਣੇ ਇਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਐਸਐਚਓ ਕਹਿੰਦੇ ਆ ਸਾਹਿਬ ਉਹਦੇ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਕਰਦੇ ਆ ਤੇ ਦੋਵੇਂ ਤੇਰਾ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਤੇ ਮੌਕਾ ਵੇਖਣ ਆਇਆ ਸੀ ਤਾਂ ਐਸਐਚਓ?
ਜੀ।
ਤੇ ਕੀ ਵਿਸ਼ੇ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਅਮਾਲਕ ਆ ਤੇ ਅਮਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਅਮਾਲਕ ਲੜਕੀਆਂ ਸਾਡੇ ਹੱਥ ਆ ਜਾਣ ਤੇ ਜਿਹੜਾ ਇਹ ਜਾਣੀ ਕਿ ਦੁਸ਼ਮਣ ਆ ਜਿਹੜਾ, ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਜੇ ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਇਹ ਤਿੰਨਾਂ ਕੁੜੀਆਂ ਦਾ ਨਾਂ ਕੀ ਸੀ?
ਇੱਕ ਦਾ ਹੈਗਾ ਜੀ ਜਸਮੀਨ, ਇੱਕ ਦਾ ਕੀ ਬੀਬੀ ਬੀਬੀ ਗੀਤਾ ਕੌਰ, ਲక్ష్ਮੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਪਿੰਡ ਕਿਹੜਾ?
ਪਿੰਡ ਭੈਣੀ ਮੱਸਾ ਸਿੰਘ।
ਅੱਛਾ, ਇਹ ਬੱਚਾ ਤੁਹਾਡਾ ਵੀ ਕੋਈ ਗਿਆ ਵਾ ਘਰੋਂ?
ਹਾਂਜੀ, ਗੁੱਡੀ ਗਈ ਸਾਡੀ।
ਕੀ ਨਾਂ ਉਹਦਾ?
ਗੀਤਾ ਕੌਰ।
ਇਹ ਕਿੱਥੋਂ ਗਈ ਹੈ?
ਇਹ Bhaini massa singh ਤੋਂ ਹੀ।
ਨਹੀਂ, ਕਿਹੜੀ ਜਗ੍ਹਾ ਤੋਂ ਗਈ ਹੈ?
ਸਕੂਲ ਚ ਗਈ।
ਕਿਹੜੇ ਸਕੂਲ ਪੜ੍ਹਦੇ?
ਕਿਹੜਾ ਸਕੂਲ ਹੈ?
ਕਿਹੜਾ ਸਕੂਲ? ਸਰਕਾਰੀ ਸਕੂਲ ਹੈ।
ਇਹ ਪਿੰਡ ਦੇ ਵਿੱਚ ਹੀ ਆ?
ਹਾਂਜੀ, ਪਿੰਡ ਚ ਸਕੂਲ ਹੈ।
ਅੱਛਾ।
ਇਹ ਭਾਲ ਕੀਤੀ ਤੁਸੀਂ ਬੱਚਿਆਂ ਨੇ?
ਹਾਂਜੀ, ਅਸੀਂ ਭਾਲ ਬਾਵਾ ਕਰ ਚੁੱਕੇ ਹਾਂ, ਪਰ ਅਜੇ ਤੱਕ ਮਿਲੀਆਂ ਨਹੀਂ।
ਵੈਸੇ ਕਿੰਨੀ ਤਰੀਕ ਦੀ ਗੱਲ ਹੋਊਗੀ?
ਇਹ 9 ਤਰੀਕ ਦੀ ਗੱਲ।
ਕੋਈ ਥੋੜਾ ਪਤਾ ਲੱਗਾ ਕਿ ਮੈਨੂੰ?
ਨਹੀਂ ਜੀ, ਅਜੇ ਨਹੀਂ ਲੱਗਣ ਦੀ।
ਉਹ ਇਹ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਖਬਰ ਦਿੱਤੀ ਤੁਸੀਂ?
ਹਾਂਜੀ, ਉਹ ਵੀ ਕਹਿੰਦੇ ਆ ਵੀ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰਦੇ ਹਾਂ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਵੀ ਗੁੱਡੀਆਂ ਲੱਭ ਜਾਣ ਤੇ ਸਾਰੇ ਮਤਲਬ ਜ਼ੋਰ ਲਾਉਣ ਡਏ ਆ ਸਰ ਜੀ।
ਜਿਹੜਾ Bhaini massa singh ਉਹ ਤਿੰਨ ਕੁੜੀਆਂ ਦਾ ਕੋਈ ਹੈਗਾ ਵਾ ਕਿਸੇ ਨਾਲ ਚਲੀਆਂ ਗਈਆਂ ਜਾਂ ਅਗਵਾ ਹੋਈਆਂ, ਤੇ ਉਹਨਾਂ ਬਾਰੇ ਸਰ ਜਾਣਕਾਰੀ ਤੁਹਾਡੇ ਕੋਲ ਲੈਣੀ ਸੀ।
ਜੀ, ਬੜਾ ਅਨਫੋਰਚੂਨੇਟ ਇੰਸੀਡੈਂਸ ਹੋਇਆ ਜੀ। ਤਿੰਨ ਕੁੜੀਆਂ ਸੀ, ਦੋ 12 ਸਾਲ ਦੀ, 11 ਸਾਲ ਦੀ, ਤੇ ਇਹ ਬਿਨਾਂ ਦੱਸੇ ਪਿੱਛੇ ਚੱਲ ਗਈਆਂ ਜੀ ਸਕੂਲ ਤੋਂ। ਸਕੂਲ ਟੀਚਰ ਨੂੰ ਕਹਿ ਕੇ ਗਈਆਂ ਵੀ ਆਪਾਂ ਨੂੰ ਅੱਧੀ ਘਰੇ ਜ਼ਰੂਰੀ ਕੰਮ ਹੈ, ਅੱਧੇ ਦਿਨ ਦੀ ਛੁੱਟੀ ਦਿੱਤੀ ਜਾਵੇ।
ਠੀਕ ਹੈ।
ਸਕੂਲ ਟੀਚਰ ਨੇ ਵੀ ਮਤਲਬ ਕੀਤਾ ਨਹੀਂ, ਵੈਰੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਕੁੜੀਆਂ ਨੂੰ ਭੇਜਣ ਲੱਗਾ ਤੇ ਕਿਸੇ ਨੂੰ ਕਾਲ ਕਰਾਂ ਜਾਂ ਕੁਛ ਕਰਾਂ।
ਓਕੇ।
ਸੋ ਉਸ ਤੋਂ ਬਾਅਦ ਆਪਾਂ ਸਰਚ ਕਰਦੇ ਪਏ ਆ ਜੀ। ਕੱਲ ਵੀ ਜਿਹੜੇ ਸਸਪੈਕਟਡ ਬੰਦੇ ਸੀ ਰਾਉਂਡ ਅਪ ਕੀਤੇ ਦੋ ਤਿੰਨ, ਪਰ ਉਹਨਾਂ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਨਿਕਲੀ। ਹੁਣ ਅੱਜ ਕੈਮਰੇ ਸਾਰੇ ਚੈੱਕ ਕੀਤੇ ਆ ਜੀ,
ਠੀਕ ਹੈ। ਓਕੇ ਸਰ.
ਤੇ ਕੋਈ ਲੀਡ ਮਿਲਦੀ ਹੈ ਤੇ ਆਪਾਂ ਪ੍ਰੋਸੀਡ ਕਰਾਂਗੇ ਜੀ। ਬਹੁਤ ਸਾਡੇ ਵਾਸਤੇ ਮਤਲਬ ਵੱਡਾ ਇੰਸੀਡੈਂਸ ਹੈ ਜੀ।
Okay sir, okay sir, thank you ਜੀ।
ਸਾਰਾ ਪੁਲਿਸ ਪ੍ਰਸ਼ਾਸਨ ਲੱਗਾ ਜੀ।
ਓਕੇ ਸਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।